ਐਮਪੀ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਦੇਖਿਆ ਜਾ ਰਿਹਾ ਕਿ ਤਿੱਖੇ ਤੋਂ ਤਿੱਖੇ ਬਿਆਨ ਜਿਹੜੇ ਕਿ ਦਿੱਤੇ ਜਾ ਰਹੇ ਨੇ। ਉੱਥੇ ਹੀ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ, ਤਾਂ ਉਹਨਾਂ ਨੇ ਵੀ ਅਮ੍ਰਿਤਪਾਲ ਸਿੰਘ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਸਾਬਕਾ ਮੁੱਖ ਮੰਤਰੀ, ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕੀਤੀ ਹੈ ਕਿ ਜਦੋਂ ਉਹਨਾਂ ਦੇ ਉੱਤੇ ਐਨਐਸਏ ਲੱਗਿਆ ਹੋਇਆ ਸੀ ਤਾਂ ਉਹ 16 ਸਾਲ ਜੇਲ੍ਹ ਕੱਟ ਕੇ ਆਏ ਸੀ, ਪਰ ਹੁਣ ਜਿਸ ਦੇ ਉੱਤੇ ਐਨਐਸਏ ਲੱਗਿਆ ਹੋਇਆ ਉਹ ਤਾਂ 1.5 ਸਾਲ ਦੇ ਵਿੱਚ ਹੀ ਕਹਿ ਰਿਹਾ ਕਿ ਮੈਨੂੰ ਬਾਹਰ ਕੱਢ ਲਓ, ਚਾਹੇ ਮੈਨੂੰ ਐਮਪੀ ਬਣਾ ਕੇ ਬਾਹਰ ਕੱਢੋ। ਆਓ ਸੁਣਦੇ ਹਾਂ।
ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ। ਅੱਜ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨਹੀਂ ਗੱਲਾਂ ਚ ਆ ਕੇ, ਸੋਸ਼ਲ ਮੀਡੀਆ ਦੇਖ ਕੇ, ਜਿਹਨੂੰ ਕੋਈ ਸਿੱਖੀ ਬਾਰੇ ਪਤਾ ਹੀ ਨਹੀਂ, ਉਹਨੂੰ ਆਪਾਂ ਸਿੱਖ ਸਮਝ ਲੈਂਦੇ ਆ, ਉਹਦੀ ਅਗਵਾਈ ਚਾਹੁੰਦੇ ਆ। ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ, ਕੁਰਬਾਨੀਆਂ ਉਹ ਨਹੀਂ ਕਿ ਮੈਂ ਤੱਕ ਗਰਮ ਨਾਰੇ ਲਾ ਦਾਂ। ਮੈਂ ਕੁਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਮਰਵਾ ਦਾਂ। ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ, ਕੌਮ ਦੀ ਤਰੱਕੀ ਕਰਾਉਂਦਾ ਹੈ, ਕੌਮ ਦੀ ਜਵਾਨੀ ਨੂੰ ਬਚਾਉਂਦਾ ਹੈ, ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ, ਉਹ ਹੁੰਦਾ ਕੌਮ ਦਾ ਲੀਡਰ। ਅੱਗ ਲਾਉਣੀ ਬੜੀ ਸੌਖੀ ਹੈ, ਲੋਕਾਂ ਨੂੰ ਮਰਵਾਉਣਾ ਬੜਾ ਸੌਖਾ ਹੈ। ਨਾਰਾ ਦੇ ਦਾਂਗੇ, ਨੌਜਵਾਨ ਬੱਚੇ ਮਰ ਜਾਣਗੇ, ਆਪਣੇ ਬੱਚੇ ਨਹੀਂ ਉਹ ਮਰਵਾਉਣਗੇ, ਉਹ ਆਪ ਪਿੱਛੇ ਰਹਿਣਗੇ। ਆਹੀ ਹੋ ਰਿਹਾ ਅੱਜ। ਅੱਜ ਤੁਸੀਂ ਜਿਹੜੀ ਅੱਜ ਦੇਖ ਰਹੇ ਹੋ, ਅੱਜ ਇਜ਼ਰਾਈਲ ਤੇ ਪੈਲਸਟੀਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ, ਪੈਲਸਟੀਨ ਦੇ ਵਿੱਚ ਵੀ ਇੱਕ ਐਜੇ ਲੋਕ ਸੀ ਜਿਹੜੇ ਫੋਕੇ ਨਾਰੇ ਦਿੰਦੇ ਸੀ, ਜਿਹਦੇ ਜਥੇਬੰਦੀ ਨਾਂ ਹਮਾਸ ਸੀ। ਕੀ ਕੀਤਾ? ਉਹਨਾਂ ਨੂੰ ਪਤਾ ਹੈ ਕਿ ਉਹ ਦੇਸ਼ ਇਜ਼ਰਾਈਲ ਤਕੜਾ ਹੈ, ਜਾਣ ਕੇ ਅੱਗ ਲਾਤੀ। ਹਮਾਸ ਵਾਲਿਆਂ ਨੇ ਉੱਥੇ ਜਾ ਕੇ 300-400 ਲੋਕ ਮਾਰ ਦਿੱਤੇ, ਆਪ ਟਨਲਾਂ 'ਚ ਭੱਜ ਗਏ ਤੇ ਸਾਰੀ ਕੌਮ ਉੱਥੋਂ ਪੈਲਸਟੀਨ ਦੀ ਮਰਵਾ ਦਿੱਤੀ। ਜੇ ਤੁਸੀਂ ਕੁਰਬਾਨੀਆਂ ਦੇਖਣੀਆਂ, ਆਪਣੇ ਭਾਈ ਗੁਰਦੀਪ ਸਿੰਘ ਖਹਿਰਾ ਸਾਹਿਬ ਬੈਠੇ ਆ, ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛੁਡਾਓ? ਕਿਤੇ ਕਿਹਾ? 34 ਸਾਲ ਹੋ ਗਏ ਘਰ ਬਾਰ ਛੱਡੇ ਨੂੰ, ਇਹਨਾਂ ਨੇ ਆਪਣੇ ਕੋਈ ਜ਼ਮੀਨ ਖਾਤਰ ਨਹੀਂ ਕੁਰਬਾਨੀ ਦਿੱਤੀ, ਇਹਨਾਂ ਨੇ ਆਪਣੇ ਕੋਈ ਪੈਸੇ ਕਰਕੇ ਨਹੀਂ ਕੀਤੀ, ਇਹਨਾਂ ਨੇ ਕੌਮ ਦੇ ਜਜ਼ਬਾਤਾਂ ਕਰਕੇ 84 ਦੇ ਅੰਦਰ ਜੋ ਕਤਲੇਆਮ ਹੋਏ, ਜੋ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲੇ ਹੋਏ, ਉਹਨਾਂ ਕਰਕੇ।
ਇਹਨਾਂ ਦੀ ਇਮੋਸ਼ਨਸ ਜਾਗੀਆਂ 34 ਸਾਲ, ਤੇ ਅੱਜ ਸਾਲ ਹੋ ਗਿਆ, ਸਵਾ ਸਾਲ, ਤੇ ਕਹਿੰਦੇ ਛਡਾਓ ਸਾਨੂੰ, ਸਾਨੂੰ ਐਮਪੀ ਬਣਾ ਕੇ ਛਡਾਓ, ਸਾਨੂੰ ਐਵੇਂ ਛਡਾਓ। ਇੱਥੇ ਬੈਠੇ ਹੋਣੇ ਸੀਨੀਅਰ ਲੀਡਰ ਜਿਨ੍ਹਾਂ ਨੇ ਮੈਨੂੰ ਸਾਰਿਆਂ ਦੇ ਐਨਐਸਏ ਲੱਗੀ ਹੈ ਮੈਨੂੰ ਲੱਗਦਾ ਅਕਾਲੀ ਦਲ ਦੇ। ਬਾਦਲ ਸਾਹਿਬ ਨੂੰ 16 ਸਾਲ ਐਨਐਸਏ 'ਚ ਰੱਖਿਆ। 16 ਸਾਲਾਂ 'ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ? ਮੈਨੂੰ ਯਾਦ ਹੈ, ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਜ਼ਮਾਨਤ ਵਾਸਤੇ ਆਪਣਾ ਪੈਰੋਲ ਮੰਗ ਲਓ। ਬਾਦਲ ਸਾਹਿਬ ਕਹਿੰਦੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀ ਹੈ ਕਿਤੇ, ਨਾ ਅਸੀਂ ਪੈਰੋਲ ਮੰਗੀ ਹੈ। ਬਾਦਲ ਸਾਹਿਬ ਨੇ ਕਿਹਾ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ। ਆ ਤਾਂ ਅਕਾਲੀ ਦਲ ਹੈ ਤੁਹਾਡਾ, ਕਿਉਂ ਮਰਵਾਉਣੇ ਆ Punjab ਨੂੰ? ਕਿਤੇ ਦੁੱਖ ਲੱਗਦਾ ਮੈਨੂੰ, ਦਰਦ ਆਉਂਦਾ ਜਦੋਂ ਮੈਂ ਦੇਖਦਾ ਕਿ ਲੋਕੀ ਆਪਣੀ ਅੱਖਾਂ ਮੀਚੀ ਬੈਠੇ ਐ। ਉਦੋਂ ਜਾਗੋਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ।
ਸੋ ਦੱਸ ਦਈਏ ਕਿ ਅਮ੍ਰਿਤਪਾਲ ਸਿੰਘ ਜੋ ਕਿ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਲਗਾਤਾਰ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਹੁਣ ਸਿਆਸੀ ਲੀਡਰਾਂ ਦੇ ਨਿਸ਼ਾਨੇ ਤੇ ਵੀ ਅਮ੍ਰਿਤਪਾਲ ਸਿੰਘ ਲਗਾਤਾਰ ਚੱਲ ਰਹੇ ਨੇ। Bureau report, Harf Punjab TV.